ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਭਰ ਕੇ ਬੈਂਗਣ। ਬੈਂਗਣ ਇੱਥੇ ਮੈਂ ਲੈ ਲਏ ਸੀ, 3 ਪਾ ਬੈਂਗਣ ਲਏ ਸੀ ਤੇ ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਬੈਂਗਣਾਂ ਦੀ ਜਿਹੜੀ ਲੰਮੀ ਡੰਡੀ ਆ, ਉਹਨਾਂ ਨੂੰ ਵੀ ਆਪਾਂ ਕੱਟ ਕਰ ਦੇਵਾਂਗੇ ਤੇ ਆਹ ਚੀਜ਼ਾਂ ਵੀ ਬੈਂਗਣਾਂ ਦੀਆਂ ਆਪਾਂ ਲਾਹ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਸਾਰੇ ਬੈਂਗਣ ਆਪਾਂ ਇਸੇ ਤਰ੍ਹਾਂ ਸਾਫ਼ ਕਰ ਲਵਾਂਗੇ। ਹਾਂਜੀ, ਬੈਂਗਣਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ ਤੇ ਹੁਣ ਆਪਾਂ ਬੈਂਗਣਾਂ ਦਾ ਮਸਾਲਾ ਬਣਾ ਲੈਂਦੇ ਆ। ਹਾਂਜੀ, ਹੁਣ ਆਪਾਂ ਨਮਕ ਪਾਵਾਂਗੇ 1 ਚਮਚਾ, ਹਲਦੀ ਦਾ ਚਮਚੇ ਦਾ ਚੌਥਾ ਹਿੱਸਾ, ਕਾਲੀ ਮਿਰਚ ਚਮਚੇ ਦਾ ਚੌਥਾ ਹਿੱਸਾ, ਲਾਲ ਮਿਰਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ, ਧਨੀਆ ਪਾਊਡਰ ਪਾਵਾਂਗੇ 1 ਚਮਚਾ, ਨਾਰਦਾਨਾ ਪਾਵਾਂਗੇ 1 ਚਮਚਾ ਤੇ ਇਹ ਮਿਕਸ ਕਰਾਂਗੇ ਆਪਾਂ। 1 ਚਮਚਾ ਪਾਵਾਂਗੇ ਆਪਾਂ ਹਰੀਆਂ ਮਿਰਚ। ਨਾਰਦਾਣੇ ਦੀ ਜਗ੍ਹਾ ਤੁਸੀਂ ਅੰਬਚੂਰ ਵੀ ਲੈ ਸਕਦੇ। ਤੇ ਆਪਾਂ ਇੱਥੇ ਪਾਵਾਂਗੇ 1 ਚਮਚਾ ਸਰੋਂ ਦਾ ਤੇਲ। ਤੇਲ ਪਾ ਕੇ ਮਸਾਲਾ ਸਾਡੇ ਬੈਂਗਣਾਂ ਚੋਂ ਨਿਕਲਦਾ ਨਹੀਂ ਹੈ, ਬੜਾ ਵਧੀਆ ਇਹ ਭਰੇ ਜਾਂਦੇ ਆ। ਤੇ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੀ। ਤੇ ਹੁਣ ਆਪਾਂ ਬੈਂਗਣਾਂ ਨੂੰ ਉਦੋਂ ਹੀ ਕੱਟ ਲਾਉਣਾ ਆ ਜਦੋਂ ਆਪਾਂ ਮਸਾਲਾ ਭਰਾਂਗੇ। ਪਹਿਲੇ ਆਪਾਂ ਬੈਂਗਣਾਂ ਨੂੰ ਕੱਟ ਲਾ ਦਾਂਗੇ ਤੇ ਬੈਂਗਣ ਸਾਡੇ ਕਾਲੇ ਹੋ ਜਾਣਗੇ ਤੇ ਬੈਂਗਣ ਸਾਡੇ ਸਾਫ਼ ਹੈ। ਦੂਸਰੇ ਬੈਂਗਣ ਨੂੰ ਵੀ ਇਸ ਤਰ੍ਹਾਂ ਹੀ ਆਪਾਂ ਕੱਟ ਲਾ ਦਾਂਗੇ ਤੇ ਨਾਲੋਂ ਨਾਲ ਆਪਾਂ ਬੈਂਗਣਾਂ ਨੂੰ ਚੈੱਕ ਕਰੀ ਜਾਵਾਂਗੇ, ਕੋਈ ਬੈਂਗਣ ਸਾਡਾ ਕਾਣਾ ਨਾ ਹੋਵੇ।
ਤੇ ਸਾਰੇ ਬੈਂਗਣਾਂ ਨੂੰ ਆਪਾਂ ਇਸ ਤਰ੍ਹਾਂ ਹੀ ਭਰ ਲਵਾਂਗੇ। ਬੈਂਗਣ ਆਪਾਂ ਸਾਰੇ ਮਸਾਲੇ ਨਾਲ ਭਰ ਲਏ ਤੇ ਆਪਾਂ ਬੈਂਗਣ ਪਿਆਜ਼, ਟਮਾਟਰ ਪਾ ਕੇ ਬਣਾਵਾਂਗੇ। ਤੇ ਆਪਾਂ ਗੈਸ ਤੇ ਕੜਾਈ ਰੱਖਦੇ ਹਾਂ। ਹਾਂਜੀ, ਆਪਾਂ ਬੈਂਗਣ ਬਣਾਵਾਂਗੇ ਸਰੋਂ ਦੇ ਤੇਲ 'ਚ। ਤੇਲ ਪਾ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਹਾਂਜੀ, ਤੇਲ ਗਰਮ ਹੋ ਗਿਆ, ਜੀਰਾ ਪਾ ਦੇਵਾਂਗੇ। ਜੀਰਾ ਤੜਕ ਗਿਆ ਤੇ ਮੈਂ ਹੁਣ ਪਾ ਦੇਵਾਂਗੀ ਬੈਂਗਣ। ਸਾਰੇ ਬੈਂਗਣ ਪਾ ਦਾਂਗੇ ਆਪਾਂ। ਹਾਂਜੀ, ਬੈਂਗਣ ਆਪਾਂ ਪਾ ਕੇ ਤੇ 2 ਮਿੰਟ ਵਾਸਤੇ ਢੱਕ ਦਿੰਨੇ ਹਾਂ। ਹਾਂਜੀ, ਆਪਾਂ ਬੈਂਗਣਾਂ ਨੂੰ ਚੈੱਕ ਕਰ ਲੈਂਦੇ ਹਾਂ। ਬੈਂਗਣਾਂ ਨੂੰ ਆਪਾਂ ਪਲਟਾ ਦੇਵਾਂਗੇ। ਬੈਂਗਣਾਂ ਦਾ ਕਲਰ ਚੇਂਜ ਹੋ ਗਿਆ ਤੇ ਹੁਣ ਮੈਂ ਪਾ ਦੇਵਾਂਗੀ ਇਹਦੇ ਵਿੱਚ ਪਿਆਜ਼, ਟਮਾਟਰ। ਉਸ ਤੋਂ ਬਾਅਦ ਪਾ ਦਾਂਗੇ ਥੋੜਾ ਨਮਕ, ਲਾਲ ਮਿਰਚ, ਹਲਦੀ ਪਾਊਡਰ, ਕਾਲੀ ਮਿਰਚ ਮਸਾਲਾ, ਧਨੀਆ ਪਾਊਡਰ, ਹਰੀ ਮਿਰਚ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਮਿਕਸ ਕਰਕੇ ਤੇ ਆਪਾਂ ਢੱਕ ਕੇ ਪਕਾ ਦਾਂਗੇ। ਹਾਂਜੀ, ਆਪਾਂ ਬੈਂਗਣਾਂ ਨੂੰ ਚੈੱਕ ਕਰ ਲੈਂਦੇ ਹਾਂ।
ਤੇ ਬੈਂਗਣਾਂ ਨੂੰ ਆਪਾਂ ਹਾਲੀ ਹੋਰ ਪਕਾਵਾਂਗੇ। ਹਾਂਜੀ, ਬੈਂਗਣ ਆਪਾਂ ਚੈੱਕ ਕਰ ਲੈਂਦੇ ਹਾਂ। ਬੈਂਗਣਾਂ ਨੂੰ ਮੈਂ ਪਹਿਲਾਂ ਵੀ ਇੱਕ ਵਾਰੀ ਦੇਖ ਲਿਆ ਸੀ। ਤੇ ਮਸਾਲੇਦਾਰ ਬੈਂਗਣ ਸਾਡੇ ਬਣ ਕੇ ਤਿਆਰ। ਤੇ ਗੈਸ ਕਰ ਦੇਵਾਂਗੇ ਆਪਾਂ ਬੰਦ। ਗੈਸ ਨੂੰ ਮੈਂ ਕਰ ਦੇਵਾਂਗੀ ਬੰਦ। ਹਾਂਜੀ, ਆਪਾਂ ਆਲੂ ਬੈਂਗਣ ਪਲੇਟ 'ਚ ਪਾ ਲਵਾਂਗੇ। ਹਾਂਜੀ, ਸਾਡੇ ਆਲੂ ਬੈਂਗਣ ਮਸਾਲੇ ਵਾਲੇ ਬਣ ਕੇ ਤਿਆਰ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।